ਹੈਲੋ ਜੀ, ਹਾਂਜੀ, ਅੱਜ ਅਸੀਂ ਬਣਾਉਂਦੇ ਹਾਂ ਸੂਜੀ ਦੀਆਂ ਗੁਲਾਬ ਜਾਮਣਾਂ। ਤੇ ਇੱਕ ਕੌਲੀ ਅਸੀਂ ਸੂਜੀ ਦੀ ਲਈ ਆ ਤੇ ਹੁਣ ਇਹਦੇ ਵਿੱਚ ਪਾਉਣਾ ਦੁੱਧ। ਤੇ ਚਲੋ ਆਪਾਂ ਦੱਸੀਏ ਕਿਵੇਂ ਬਣਾਉਣੀਆਂ ਨੇ। ਹਾਂਜੀ, ਇੱਕ ਕੌਲੀ ਆਪਾਂ ਸੂਜੀ ਦੀ ਲਈ ਆ ਤੇ ਇਹ ਦੋ ਕੌਲੀਆਂ ਆਪਾਂ ਦੁੱਧ ਦੀਆਂ ਪਾਉਣੀਆਂ ਨੇ ਤੇ ਆਪਾਂ ਦੋ ਕੌਲੀਆਂ ਲੈ ਲਈਆਂ ਦੁੱਧ ਦੀਆਂ। ਤੇ ਇਹਦੇ ਵਿੱਚ ਆਪਾਂ ਹੁਣ ਇੱਕ ਚਮਚਾ ਪਾ ਦੇਣਾ ਘਿਓ ਦਾ। ਹਾਂਜੀ, ਹੁਣ ਆਪਾਂ ਕੌਲੀ ਇਹ ਸੂਜੀ ਦੀ ਪਾ ਦੇਣੀ ਹੈ ਵਿੱਚ। ਦੁੱਧ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਗੈਸ ਸਲੋ ਕਰ ਦੇਣਾ। ਥੋੜ੍ਹੀ ਥੋੜ੍ਹੀ ਕਰਕੇ ਪਾਉਣੀ ਆ ਆਪਾਂ ਸੂਜੀ। ਹਾਂਜੀ, ਆਪਾਂ ਇਸ ਤਰ੍ਹਾਂ ਰੱਖਣਾ ਕਿ ਆਪਣਾ ਇਹਦੇ ਡੋ ਤਿਆਰ ਹੋ ਜਾਵੇ। ਬਸ ਨਰਮ ਹੀ ਰੱਖਣਾ ਇਹਨੂੰ, ਜ਼ਿਆਦਾ ਆਪਾਂ ਕੈੜਾ ਨਹੀਂ ਬਣਾਉਣਾ, ਬਾਹਲਾ ਸਖਤ ਨਹੀਂ ਕਰਨਾ। ਤੇ ਦੇਖੋ ਇੰਨਾ ਕੁ। ਹਾਂਜੀ, ਹੁਣ ਆਪਾਂ ਨਾ ਸੂਜੀ ਕੱਢ ਕੇ ਥਾਲ 'ਚ ਪਾ ਲਈ ਤੇ ਇਹ ਠੰਡੀ ਹੋ ਜਾਵੇ ਉਦੋਂ। ਹਾਂਜੀ, ਜਦ ਨੂੰ ਇਹ ਠੰਡਾ ਹੁੰਦਾ, ਜਦ ਨੂੰ ਆਪਾਂ ਨਾ ਚਾਸਨੀ ਤਿਆਰ ਕਰਦੇ ਹਾਂ ਉੱਧਰ ਗੁਲਾਬ ਜਾਮਣਾਂ ਦੀ। ਹਾਂਜੀ, ਇਹਦੇ ਵਿੱਚ ਆਪਾਂ ਹੁਣ ਇੱਕ ਕੌਲੀ ਚੀਨੀ ਦੀ ਪਾ ਲੈਣੀ ਆ ਤੇ ਗਲਾਸ ਆਪਾਂ ਪਾਣੀ ਦਾ ਪਾ ਲੈਣਾ। ਹਾਂਜੀ, ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਇਲਾਇਚੀ ਪਾਊਡਰ ਪਾ ਲੈਣਾ। ਹਾਂਜੀ, ਹੁਣ ਇਹ ਠੰਡਾ ਹੋ ਗਿਆ ਤੇ ਇਹਨੂੰ ਥੋੜ੍ਹਾ ਜਿਹਾ ਹੁਣ ਆਪਾਂ ਨੇ ਮਲ ਲੈਣਾ। 2-3 ਮਿੰਟ ਆਪਾਂ ਮਲ ਲੈਣਾ ਇਹਨੂੰ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਬੇਕਿੰਗ ਸੋਡਾ ਪਾ ਲੈਣਾ ਤੇ ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਮਲਣਾ ਤਾਂ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਰਲ ਜਾਵੇ। ਦੇਖੋ ਕਿੰਨਾ ਸੌਫਟ ਹੈ ਇਹ, ਤੇ ਇੰਨਾ ਹੀ ਸੌਫਟ ਰੱਖਣਾ ਇਹ। ਤੇ ਹੁਣ ਇਹਦੇ ਵਿੱਚ ਆਪਾਂ 3-4 ਚਮਚੇ ਮੈਦੇ ਦੇ ਮਿਲਾ ਲੈਣੇ।
ਹਾਂਜੀ, ਡੋ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਚਲੋ ਹੁਣ ਆਪਾਂ ਚਾਸਣੀ ਬਣਾਈਏ ਤੇ ਦੇਖੀਏ। ਚਾਸਣੀ ਦੀ ਤਾਰ ਬਣਨ ਲੱਗ ਗਈ ਤੇ ਉਸ ਤੋਂ ਬਾਅਦ ਆਪਾਂ ਫਿਰ ਬਣਾਵਾਂਗੇ ਇਹਨਾਂ ਨੂੰ। ਹਾਂਜੀ, ਚਾਸਣੀ ਆਪਣੀ ਬਣ ਗਈ ਹੈ ਤੇ ਦੇਖੋ, ਐਦਾਂ ਬਸ ਤਾਰ ਜਿਹੀ ਬਣਦੀ ਹੋਵੇ। ਤੇ ਇਹ ਆਪਾਂ ਪਹਿਲਾਂ ਗਾੜ੍ਹੀ ਕੱਢ ਲੈਣੀ ਆ ਤੇ ਥੋੜ੍ਹੀ ਜਿਹੀ ਕੱਚੀ ਆਪਾਂ ਬਣਾਵਾਂਗੇ, ਉਹਦੇ ਵਿੱਚ ਪਹਿਲਾਂ ਡੁਬੋਵਾਂਗੇ, ਉਸ ਤੋਂ ਬਾਅਦ ਆਪਾਂ ਗਾੜ੍ਹੀ ਚਾਸਣੀ ਤਾਰ ਵਾਲੀ 'ਚ ਡੁਬੋ ਕੇ ਰੱਖਾਂਗੇ ਗੁਲਾਬ ਜਾਮਣ। ਤੇ ਚਲੋ ਬਣਾ। ਹਾਂਜੀ, ਆਹ ਚਾਸਣੀ ਆਪਾਂ ਗਾੜ੍ਹੀ ਇੱਧਰ ਬੌਲ 'ਚ ਕੱਢ ਲਈ ਤੇ ਆਹ ਆਪਾਂ ਥੋੜ੍ਹੀ ਜਿਹੀ ਹੁਣ ਪਤਲੀ ਕੱਚੀ ਚਾਸਣੀ ਬਣਾਵਾਂਗੇ। ਇਹ 'ਚ ਆਪਾਂ ਅੱਧਾ ਕੁ ਗਲਾਸ ਪਾਣੀ ਦਾ ਪਾ ਦੇਣਾ। ਹਾਂਜੀ, ਦੋਨੇ ਚਾਸਣੀਆਂ ਆਪਣੀਆਂ ਬਣ ਕੇ ਤਿਆਰ ਨੇ ਤੇ ਹੁਣ ਆਪਾਂ ਗੁਲਾਬ ਜਾਮਣਾ ਬਣਾਉਂਦੇ ਆ ਤੇ ਫਰਾਈ ਕਰਦੇ ਹਾਂ। ਹਾਂਜੀ, ਹੁਣ ਆਪਾਂ ਬਣਾਉਂਦੇ ਆ ਗੁਲਾਬ ਜਾਮਣ। ਆਪਾਂ ਥੋੜ੍ਹੀਆਂ ਜਿਹੀ ਵੱਡੀਆਂ ਹੀ ਬਣਾਵਾਂਗੇ। ਇੱਦਾਂ ਆਪਾਂ ਪੇੜਾ ਲੈ ਕੇ ਗੋਲ ਗੋਲ ਬਣਾ ਲੈਣੀਆਂ ਨੇ। ਹਾਂਜੀ, ਬਣਾ ਕੇ ਅਸੀਂ ਤਿਆਰ ਕਰ ਲਏ ਸਾਰੇ ਡੋ ਤੇ ਹੁਣ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਹਾਂਜੀ, ਹੁਣ ਘਿਓ ਧਰ ਲਿਆ ਆਪਾਂ ਨੇ ਫਰਾਈ ਪੈਨ 'ਚ ਤੇ ਇਹਦੇ ਵਿੱਚ ਆਪਾਂ, ਗਰਮ ਹੋ ਗਿਆ ਘਿਓ ਤੇ ਚਲੋ ਹੁਣ ਆਪਾਂ ਇਹਦੇ ਵਿੱਚ ਪਾਈਏ ਗੁਲਾਬ। ਗੈਸ ਆਪਾਂ ਸਲੋ ਹੀ ਰੱਖਣਾ। ਹਾਂਜੀ, ਦੇਖੋ ਬਰਾਊਨ ਹੋ ਗਈਆਂ ਨੇ ਗੁਲਾਬ ਜਾਮਣਾ ਤੇ ਆਪਾਂ ਥੋੜ੍ਹੀਆਂ ਜਿਹੀਆਂ ਹੋਰ ਕਰਾਂਗੇ, ਜ਼ਿਆਦਾ ਨਹੀਂ ਕਰਨੀਆਂ। ਹਾਂਜੀ, ਹੁਣ ਆਪਾਂ ਕੱਢ ਲੈਣੀਆਂ ਨੇ ਤੇ ਆਪਣੀਆਂ ਤਿਆਰ ਨੇ ਗੁਲਾਬ ਜਾਮਣਾ। ਹਾਂਜੀ, ਹੁਣ ਆਪਾਂ ਗੁਲਾਬ ਜਾਮਣਾ ਕੱਚੀ ਚਾਸਣੀ ਦੇ ਵਿੱਚ ਪਾ ਦੇਣੀਆਂ ਨੇ ਚਾਹਣੀ ਦੇ। ਹਾਂਜੀ, ਗੁਲਾਬ ਜਾਮਣਾ ਸਾਡੀਆਂ ਬਣ ਕੇ ਤਿਆਰ ਨੇ। ਦੇਖੋ ਕਿੰਨੀ ਵਧੀਆ ਬਣੀਆਂ ਨੇ, ਬਹੁਤ ਟੇਸਟੀ ਨੇ ਖਾਣ ਨੂੰ ਇਹ। ਤੇ ਇਹਨਾਂ ਨੂੰ ਹੁਣ ਆਪਾਂ 2 ਕੁ ਘੰਟੇ ਚਾਸਣੀ ਦੇ ਵਿੱਚ ਹੀ ਰੱਖਾਂਗੇ। ਆਪਾਂ ਗਾੜ੍ਹੀ ਚਾਸਣੀ ਦੇ ਵਿੱਚ ਪਾਤੀਆਂ ਸੀਗੀਆਂ। ਤੇ ਕਿੱਦਾਂ ਲੱਗੀਆਂ ਸਾਨੂੰ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।